ਜੇ ਉਹ
ਮਾਂ ਵੀਹ ਤਰੀਕ ਤੱਕ।
ਇੱਕ ਦਿਨ ਦਾ ਚੱਲ ਇਹ ਮੇਰੀ ਗੱਲ ਸੁਣ।
ਇੱਕ ਵਾਰੀ ਤਾਂ ਮਾਫੀ ਸਾਰੇ ਦਿੰਦੇ ਨੇ, ਹੁਣ ਇਹ ਮਾਫੀ ਦੋ ਮੈਨੂੰ ਇੱਕ ਵਾਰੀ।
ਨਾ ਕੋਈ ਮਾਫੀ ਨਹੀਂ।
ਅਹ ਨਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonbrother pb ਤੇਰਾਂ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਵਾਲਾ ਵਲੌਗ ਬਹੁਤ ਹੀ ਐਮਰਜੈਂਸੀ ਦੇ ਵਿੱਚ ਬਣਾ ਰਹੇ ਹਾਂ, ਕਿਉਂਕਿ ਇਹ ਵਲੌਗ ਦੇ ਵਿੱਚ ਅੱਜ ਦਿਓਰ ਅਤੇ ਭਾਬੀ ਦੇ ਵਿੱਚ ਕੋਈ ਜਿੱਦ ਜਦਈਆ ਚੱਲ ਰਿਹਾ। ਆਜੋ ਆਪਾਂ ਵੀ ਦੇਖਦੇ ਹਾਂ ਵੀ ਕੀ ਇਹਨਾਂ ਦੇ ਵਿੱਚ ਜਿੱਦ ਜਦਈਆ ਚੱਲਦਾ ਹੈ। ਓਏ ਹਾਂ, ਦੱਸੋ ਫਿਰ ਕੀ ਗੱਲਬਾਤ ਹੋ ਗਈ ਯਾਰ, ਕਿਉਂ ਇੰਨਾ ਰੌਲਾ ਪਾਇਆ?
ਵਲੌਗ ਬਣ ਰਿਹਾ ਹੈ।
ਵਲੌਗ ਬਣ ਰਿਹਾ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Dhillon brother ਪੀਬੀ ਤੇਰਾਂ ਪੇਜ ਦਾ ਮੈਨੇਜਮੈਂਟ ਹੈ।
ਵੀਹ ਤਰੀਕ, ਵੀਹ ਤਰੀਕ,
ਹਾਂ, ਕਿਉਂ ਮੈਨੇਜਮੈਂਟ ਤੂੰ ਟੱਟੂ ਨਾ ਲੈ, ਅਸੀਂ ਨਹੀਂ ਕੰਮਦੇ ਤੇਰੇ ਨਾਲ।
ਤੇ ਚੱਲ ਹੁਣ ਗੱਲ ਕਰਦੇ ਆ।
ਹਾਂ ਨਾ ਇਹ ਦੱਸੋ ਵੀ ਤੂੰ ਜਿੱਦ ਜਿੱਦ ਜਦਈਆ ਗਗਨ, ਇੱਧਰ ਨੂੰ ਹੋ ਜਾ, ਥੋੜੀ ਜਿਹੀ ਅੱਗੇ ਆ ਜਾ।
ਵੀਹ ਤਰੀਕ, ਵੀਹ ਤਰੀਕ, ਵੀਹ ਤਰੀਕ,
ਜਦ ਜਦੋਂ ਹੀ ਇਹ ਹੋ ਗਿਆ, ਹੁਣ ਭਾਬੀ ਆਂਦੀ ਇਹ ਦੋ ਦਿਨਾਂ ਤੱਕ ਸੂਪੂ ਤੇ ਹੱਦ ਹੱਦ ਵੀਹ ਤਰੀਕ ਤੱਕ।
ਹਾਂ। ਮੱਝ
ਅੱਜ ਸਾ- ਅੱਜ ਸਤਾਰਾਂ ਤਰੀਕ ਹੈ ਨਾ?
ਅੱਜ ਸ਼ਾਇਦ ਹਾਂ ਸਤਾਰਾਂ ਤਰੀਕ,
ਵੀਹ ਤਰੀਕ ਨੂੰ ਸ਼ਾਮ ਨੂੰ ਮੱਝ ਨੇ ਸੂ ਪੈਣਾ
ਅੱਜ ਸਤਾਰਾਂ ਤਰੀਕ ਹੈ, ਨੌਵਾਂ ਮਹੀਨਾ ਹੈ,
ਸਤਾਰਾਂ ਸਤੰਬਰ ਹੈ ਅੱਜ,
ਨੌਵਾਂ ਮਹੀਨਾ।
ਅਕਤੂਬਰ ਨਹੀਂ ਹੈਗਾ, ਸਤੰਬਰ ਹੈ ਆ ਕਿਉਂਕਿ ਹਾਂ, ਤੇ ਇਹ ਭਾਬੀ ਆਂਦੀ ਵੀ ਵੀਹ ਤਰੀਕ ਤੱਕ ਸੂਪੂਗੀ ਮੱਝ।
ਸਤੰਬਰ ਹੈ, ਸਤਾਰਾਂ ਸਤੰਬਰ ਹੈ। ਆਹ ਵਾਲੀ ਮੱਝ
ਆ ਆ ਵਾਲੀ ਮੱਝ ਹੈ ਜਿਹੜੀ ਆ ਵਾਲੀ ਯਾਰ।
ਵੀਹ ਤਰੀਕ ਨੂੰ।
ਤੇ ਮੈਂ ਕਿਹਾ ਵੀ ਇਹ ਹਾਲੇ ਲਊਗੀ, ਹਾਲੇ ਦਸ ਬਾਰਾਂ ਦਿਨ ਲੈ ਜੂਗੀ, ਅਠਾਈ ਉਨੱਤੀ ਤਰੀਕ ਤੱਕ ਸੂਗੀ।
ਹੂੰ ਇਹ 'ਚ ਜਿੱਦਣ ਵਾਲੀ ਕੀ ਗੱਲ ਹੈ?
ਜਿਹਦੇ ਵਾਲੀ ਗੱਲ ਹੈ।
ਇਹ ਤੇ ਲੱਗ ਗਈ ਸ਼ਰਤ ਪੂਰੇ ਪੰਜ ਪੰਜ ਹਜ਼ਾਰ ਦੀ।
ਸ਼ਰਤ?
ਜੇ ਤੇ ਮੱਝ ਸੂੰਦੀ ਆ
ਅੱਛਾ
ਹੂੰ
ਵੀਹ ਤਰੀਕ ਤੱਕ ਸ਼ਾਮ ਨੂੰ ਬਾਰਾਂ ਵਜੇ ਤੋਂ ਪਹਿਲਾਂ, ਤਾਂ ਮੈਂ ਪੰਜ ਹਜ਼ਾਰ ਰੁਪਏ ਲੈਣਾ ਇਹਦੇ ਤੋਂ।
ਹਾਂ ਹਾਂ
ਹਾਂ,
ਜੇ ਸੂੰਦੀ ਆ ਮੱਝ ਵੀਹ ਤਰੀਕ ਤੋਂ ਬਾਅਦ,
ਨਹੀਂ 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 ਨਹੀਂ, ਤੇ ਤੂੰ ਅੱਛਾ ਵੀਹ ਤਰੀਕ ਤੋਂ ਜੇ ਪਹਿਲਾਂ ਸੂਪੀ ਤਾਂ ਤੂੰ
ਜੇ ਤਾਂ ਮੇਰੀ ਵੀਹ, ਹਾਂ,
ਵੀਹ ਤਰੀਕ ਤੱਕ ਸੂਣੀ ਚਾਹੀਦੀ ਹੈ। ਜੇ ਤਾਂ ਵੀਹ ਤਰੀਕ ਤੱਕ ਸੂਪੀ ਫਿਰ ਤੇ ਮੈਂ ਦਊਂਗਾ ਪੰਜ ਹਜ਼ਾਰ ਰੁਪਇਆ ਭਾਬੀ ਨੂੰ, ਤੇ ਜੇ ਵੀਹ ਤਰੀਕ ਤੋਂ ਬਾਅਦ ਸੂਈ, ਭਾਵੇਂ ਜਦੋਂ ਮਰਜ਼ੀ ਸੂਪੇ, ਫਿਰ ਉਹ ਫਿਰ ਮੈਨੂੰ ਪੰਜ ਹਜ਼ਾਰ ਰੁਪਇਆ ਦੇਣਾ ਪਊ।
ਹਾਂ ਹਾਂ ਅੱਛਾ
ਜਦੋਂ ਮਰਜ਼ੀ ਗਾ
ਫਿਰ ਆਪਾਂ- ਹਾਂ
ਇੱਕ ਗੱਲ
ਲੈ ਤੂੰ ਛੱਬੀ ਤਰੀਕ ਤੱਕ ਜਾਣੇ ਰੱਖੇ ਨੇ, ਇੱਕੀ ਤੇ ਛੱਬੀ।
ਨਾ, ਤੂੰ ਭਾਬੀ ਮੈਨੂੰ ਇਹ ਆਖਿਆ ਸੀ ਵੀ ਫਿਰ ਆਹ ਬਾਅਦ ਚ ਨਹੀਂ ਵੀ ਸੂੰਦੀ, ਉਹ ਤਾਂ ਫਿਰ ਜਦੋਂ ਮਰਜ਼ੀ ਵੀ ਹੋ ਸਕਦਾ ਹੈ।
ਲੈ ਕਿਵੇਂ ਦੱਸ ਲੈ ਹੁਣ ਮੇਰੇ ਚਾਰ ਦਿਨ ਨੂੰ ਦੱਸ, ਅੱਜ ਤੱਕ ਤਿੰਨ ਦਿਨ ਲੈ ਕੇ ਮੈਂ ਮੈਂ ਤਿੰਨ ਦਿਨ ਲਏ ਨੇ,
ਨਾ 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 ਨਾ, ਹਾਂ
ਚੱਲ ਤੂੰ ਫਿਰ ਚੌਵੀ
ਹਾਂ,
ਤੂੰ ਭੈਣ ਸਾਰੇ
ਤੱਕ ਕਰ ਲੈ।
ਤੇ ਫਿਰ ਤਿੰਨ ਦਿਨ ਕੀ ਪਤਾ ਤਿੰਨ ਦਿਨਾਂ ਦੇ ਸੂਪੇ, ਉਦੋਂ ਬਾਅਦ ਮੈਂ ਕਹੀਏ ਸੂਣਾ ਕਿ ਨਾ ਹੀ ਏ।
ਪਹਿਲਾਂ ਤਾਂ ਹੁਣ ਮੇਰੀ ਧਿਆਨ ਨਾਲ ਗੱਲ ਸੁਣੋ ਇੱਕ ਮਿੰਟ, ਜਦੋਂ ਨਾ ਹੁਣ ਤੁਹਾਡਾ ਬਣ ਰਿਹਾ ਵਲੌਗ, ਮੈਂ ਅੱਜ ਇਹ ਵਲੌਗ ਪਾ ਦੂੰਗਾ, ਠੀਕ ਹੈ?
ਹਾਂ ਹਾਂ, ਪਾਦੀ ਵਧੀਆ ਪ੍ਰੂਫ ਰਹਿ ਜੂਗਾ।
ਹਾਂ, ਪ੍ਰੂਫ ਰਹਿ ਜੂ।
ਹਾਂ ਰਹਿ ਜੂ।
ਹਾਂ
ਜੇ ਕੋਈ ਤੁਹਾਡੇ ਚੋਂ ਮੁੱਕਰਿਆ, ਮੈਂ ਉਹਦੀ ਦੁਬਾਰਾ ਵੀਡੀਓ ਬਣਾ ਕੇ ਪਾਉਂਗਾ, ਫਿਰ ਲੋਕ ਤੁਹਾਡਾ ਜਲੂਸ ਕੱਢਣਗੇ।
ਹਾਂ ਹਾਂ, ਚੱਲ ਕੋਈ ਗੱਲ ਨਹੀਂ, ਲੋਕ ਆਪਾਂ ਪੁੱਛ ਲੈਨੇ
ਮੈਂ ਨਹੀਂ ਹੁਣ ਇਹਨੂੰ ਪੁੱਛ
ਆਪਦਾ ਸੋਚ ਸਮਝ ਕੇ ਹਾਲੇ ਵੀ ਇੱਕ ਵਾਰੀ ਸੋਚ ਲਓ।
ਆ, ਆਪਾਂ ਆਪਾਂ ਪੁੱਛ ਲੈਨੇ ਆ, ਆਪਾਂ ਪੁੱਛ ਲੈਨੇ ਆ
ਸੋਚ ਲਿਆ ਮੈਂ
ਹੂੰ
ਆਪਾਂ।
ਇਹਨੂੰ ਕਹਿ ਤੈਨੂੰ ਇੱਕੀ ਇੱਕੀ ਤਰੀਕ ਤੋਂ ਲੈ
ਦੋਸਤੋ
ਇੱਕ ਮਿੰਟ, ਹਾਂ
ਕੇ
ਦੋਸਤੋ ਤੁਸੀਂ ਮੱਝ ਦੇਖ ਕੇ ਦੱਸੋ, ਦੋਸਤੋ ਤੁਸੀਂ ਮੱਝ ਦੇਖ ਕੇ ਦੱਸੋ ਵੀ ਮੱਝ ਕਦੋਂ ਤੱਕ ਸੂ ਸਕਦੀ ਹੈ।
ਆਪਾਂ ਇੱਕ ਵਾਰੀ ਮੱਝ ਦੀ ਕੰਡੀਸ਼ਨ ਦਿਖਾ ਦਿੰਨੇ ਆ। ਸਾਰੇ ਭੈਣਾਂ ਨੂੰ, ਵੀਰਾਂ ਨੂੰ ਮੇਰੀ ਬੇਨਤੀ ਹੈ, ਜਿਹੜੇ ਮੱਝਾਂ ਦੇ ਵਿੱਚ ਇੰਟਰਸਟ ਰੱਖਦੇ ਨੇ, ਉਹ ਇਹ ਮੱਝ ਨੂੰ ਦੱਸੋ ਵੀ ਇਹ ਕਿੰਨੇ ਕੁ ਦਿਨ ਲੈ ਸਕਦੀ ਹੈ, ਕਿਉਂਕਿ ਇਹਦੀ ਕੋਈ ਤਰੀਕ ਤਰੂਕ ਆਪਾਂ ਲਿਖੀ ਨਹੀਂ ਹੋਈ।
ਤੇ ਵੱਧ ਤੋਂ ਵੱਧ ਦਸ ਬਾਰਾਂ ਦਿਨ ਕਿਹੋ ਨਾ ਨਾ ਤਰੀਕ ਨਹੀਂ ਕੋਈ ਲਿਖੀ ਹੋਈ।
ਆਪਾਂ ਕੋਈ ਤਰੀਕ ਤਰੂਕ ਤਾਂ ਇਹਦੇ ਕੋਲ ਹੈ ਨਹੀਂ ਹੈ ਨਾ ਆਪਣੇ ਕੋਲ, ਕਿਉਂਕਿ ਇਹ ਮੱਝ ਆਪਾਂ ਮੁੱਲ ਲੈ ਕੇ ਆਏ ਸੀ, ਗੱਭਣ ਮੱਝ ਲੈ ਕੇ ਆਏ ਸੀ।
ਹਾਂ ਤੇ
ਹੁਣ ਇਹਦਾ ਕੋਈ ਪਤਾ ਨਹੀਂ ਕਦੋਂ ਸੂਏ ਕਦੋਂ ਨਾ।
ਹਾਂ,
ਤੇ ਹੁਣ ਮੈਨੂੰ ਲੱਗਦਾ ਵੀ ਇਹਦੇ
ਵੀਹ ਤਰੀਕ ਤੱਕ ਮੱਝ
ਦੋਸਤ ਵੀ ਦੱਸਣਗੇ।
ਦਿਨ ਪੂਰੇ ਨੇ, ਵੀ ਜਿਹੜੇ ਉੱਪਰ ਦਿਨ ਲੈਂਦੀ ਹੁੰਦੀ ਆ ਬਸ ਉਹ ਰਹਿ ਗਏ। ਤੁਸੀਂ ਵੀ ਮੱਝ ਦੀ ਕੰਡੀਸ਼ਨ ਦੇਖ ਕੇ ਦੱਸੋ ਵੀ ਇਹ ਮੱਝ ਕਿੰਨੇ ਕੁ ਦਿਨ ਲਊਗੀ। ਹੁਣ ਤੁਹਾਡੀ ਪੱਕੀ ਗੱਲ ਆ ਵੀ ਪੱਕੀ ਤੁਹਾਡੀ ਸ਼ਰਤ
ਹਾਂ ਹਾਂ
ਪੱਕੀ ਪੱਕੀ ਗੱਲ
ਲੱਗ ਗਈ ਹੁਣ?
ਹਾਂ, ਗੱਲ ਪੱਕੀ ਹੈ, ਪਰ ਤੂੰ ਦੱਸ ਹੁਣ ਤੂੰ ਕਿਹਦੇ ਵੱਲ ਹੈ?
ਇੱਕੀ ਤਰੀਕ ਇੱਕੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਇਹ ਗੱਲ ਹੈ ਬਸ, ਉਸ ਤੋਂ ਬਾਅਦ ਬਸ।
ਹਾਂ ਤੂੰ ਦੱਸ, ਤੂੰ ਦੱਸ, ਫਿਰ ਮੈਂ ਮੰਮੀ ਨੂੰ ਵੀ ਪੁੱਛੂੰਗਾ।
ਹੈਂ?
ਤੂੰ ਦੱਸ ਤੂੰ ਕਿਹਦੇ ਵੱਲ ਹੈ, ਮੇਰੇ ਵੱਲ ਹੈ?
ਹਾਂ, ਮੈਂ ਤਾਂ ਜਿਹੜਾ ਜਿੱਤ ਗਿਆ ਉਹਦੇ ਵੱਲ ਹੀ ਆ।
ਨਹੀਂ ਨਹੀਂ ਕਿਹਦੇ ਵੱਲੋਂ?
ਨਾ ਨਾ, ਲੈ ਵੇ ਲੈ, ਕਹਿੰਦਾ
ਹਾਂ,
ਕਿਹਦੇ ਵੱਲੋਂ?
ਆਂਦਾ ਜਿਹਦੇ ਜਿਹੜਾ ਜਿੱਤ ਗਿਆ ਉਹਦੇ ਨਾਲ ਆ।
ਕਿਹਦੇ ਵੱਲੋਂ?
ਮੈਂ ਤਾਂ ਜਿਹੜੇ ਜਿੱਤ ਗਿਆ ਉਹਦੇ ਵੱਲ ਆ।
ਪਤਾ ਮੈਂ ਜਿੱਤ ਜਾਣਾ ਤਾਂ ਕਹਿੰਦਾ।
ਨਾ ਨਾ, ਪੱਕਾ ਦੱਸ, ਇੱਕ ਬੰਦਾ ਹੁਣ ਚੁਣ ਲੈ।
ਮੈਂ ਬਾਈ ਕੁਛ ਨਹੀਂ ਕਹਿ ਸਕਦਾ, ਇਹ ਮੱਝ ਮਹੀਨਾ ਵੀ ਲੈ ਸਕਦੀ ਹੈ ਹਾਲੇ,
ਉਹ ਬਹੁਤ ਤੇਰੇ ਤੇਰੇ ਮਹੀਨਾ ਮਹੀਨੇ ਤੱਕ ਤੇ ਉਹਨੇ ਸੂ ਪੈਣਾ ਪੜ ਲਈ ਨੇ।
ਹਾਂ ਹਾਂ,
ਕਿਉਂਕਿ ਇਹ ਤੁਹਾਡੀ ਸ਼ਰਤ ਲੱਗੀ ਹੈ ਥੋੜੇ ਦਿਨਾਂ ਦੀ। ਜੇ ਤਾਂ ਹੁੰਦਾ ਮਹੀਨੇ ਮਹੀਨੇ ਦੀ ਗੱਲ, ਫੇਰ ਤਾਂ ਹੋ ਜਾਂਦਾ।
ਚੱਕ ਜਾ ਲੱਗੀ ਉਧਰੋਂ ਮਾਰੀ ਦੇ ਜਾਵਾ।
ਮੈਂ ਤਾਂ ਕੱਲ ਪਰਸੋਂ ਸ਼ਾਮ ਤੱਕ ਸੂ ਪੈਣੀ ਹੈ।
ਇਹ ਇਧਰ ਹੀ ਮੜਿਆ,
ਪੰਜ ਹਜ਼ਾਰ ਰੁਪਏ ਫੜ
ਹੈਂ?
ਇਧਰ ਆ, ਇਧਰ ਆ, ਇਧਰ ਆ, ਇਧਰ ਆ।
ਆ ਤੇ ਮੈਂ ਤੂੰ ਚੁਗਲੀਆਂ ਕਰਦਾ।
ਨਾ ਨਾ, ਚੁਗਲੀਆਂ ਨਹੀਂ ਕਰਦੇ।
ਕਿਹੜਾ ਚੁਗਲੀ ਨਹੀਂ, ਕੋਈ ਪਰਸਨਲ ਗੱਲ ਕਰਨੀ ਹੈ ਮੱਝ ਬਾਰੇ ਅਸੀਂ।
ਨਹੀਂ ਨਹੀਂ,
ਹਾਂ ਹਾਂ, ਦੱਸ ਹਾਂ, ਕਦੋਂ ਕਦੋਂ ਤੱਕ ਸੂਗੀ?
ਮੱਝ ਤਾਂ ਮੈਨੂੰ ਲੱਗਦਾ ਵੀ ਇੱਕ ਅੱਧਾ ਦਿਨ ਹੀ ਲਊਗੀ, ਤੂੰ ਦਿਨ ਜ਼ਿਆਦਾ ਲੈ ਲੈ, ਨਹੀਂ ਤਾਂ ਮੈਂ ਤੇਰੇ ਵੱਲ ਹੋ ਜਾਂਦਾ ਯਾਰ।
ਹੋ ਯਾਰ ਨਹੀਂ, ਮੈਨੂੰ ਤਾਂ ਲੱਗਦਾ ਲਊਗੀ, ਮੈਨੂੰ ਲੱਗਦਾ ਮੈਨੂੰ ਲੱਗਦਾ ਮੈਨੂੰ ਲੱਗਦਾ ਲਊ ਤਿੰਨ ਚਾਰ ਦਿਨ।
ਮੁੱਕਰ ਜਾ, ਮੁੱਕਰ ਜਾ, ਹਾਲੇ ਵੀ ਮੁੱਕਰ ਜਾ। ਅੱਛਾ,
ਹੈਂ
ਮੈਂ ਨਹੀਂ ਫਸਾ
ਨਹੀਂ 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 ਨਹੀਂ, ਆ ਜਾ ਆ ਜਾ
ਹੈਂ, ਕੀ ਹੋ ਗਿਆ?
ਠੀਕ ਹੈ, ਚੁਗਲੀਆਂ ਕਰਦੇ ਪਾਸੇ ਜਾ ਕੇ।
ਉਹ ਚੁਗਲੀਆਂ ਨਹੀਂ ਕਰੀਆਂ, ਮੱਝ ਦੀ ਗੱਲ ਕਰੀਏ।
ਮੈਂ ਨਹੀਂ ਦਿੰਦਾ ਫੂਕੀ ਕੌੜੀ ਵੀ।
ਹਾਂ, ਹੁਣ
ਹੁਣ।
ਆਹ ਵੇਖੋ ਦੋ ਆ।
ਇਹ ਅੱਜ ਤਰੀਕ ਕਿੰਨੀ ਹੈ? ਅੱਜ ਤਰੀਕ ਕਿੰਨੀ ਹੈ?
ਹਾਂ, ਅੱਜ ਤਰੀਕ ਸਤਾਰਾਂ ਸਤੰਬਰ ਹੈ।
ਚੱਲ ਮੈਂ ਤੈਨੂੰ ਨਹੀਂ,
ਸਤਾਰਾਂ ਸਤੰਬਰ ਆ, ਠੀਕ ਹੈ।
ਹੂੰ,
ਅੱਜ
ਮੇਰੇ ਵੱਲ ਹੋਇਆ, ਮੈਂ ਤੈਨੂੰ ਪੂਰਾ ਪੰਜ ਹਜ਼ਾਰ ਦੇ ਦੂੰ ਜਿਹੜਾ ਮੈਨੂੰ ਮਿਲ ਗਿਆ।
ਸਾਰੇ ਹੀ ਪੰਜ ਹਜ਼ਾਰ।
ਰਿਸ਼ਵਤ ਹੈ। ਹੁਣ ਇਹ ਲਾ ਕਿਵੇਂ, ਅੱਜ ਸਤਾਰਾਂ ਤਰੀਕ ਹੈ ਨਾ, ਮੱਝ ਉੱਨੀ ਤਰੀਕ ਨੂੰ ਸਵੇਰੇ ਸੂਪੂਗੀ, ਉੱਨੀ ਤਰੀਕ
ਠੀਕ ਹੈ, ਫਿਰ ਮੈਂ ਤੇਰੇ ਵੱਲ ਆ ਭਾਈ। ਹੂੰ,
ਲੈ ਕਿੱਧਰ ਕਿਉਂ ਲਫੇੜਾ ਮਾਰੂੰਗਾ ਮੇਰੀ?
ਮੇਰੀ ਹੈ। ਹਾਂ, ਇੱਕ ਦਿਨ ਦਾ ਹੀ ਫਰਕ ਪਿਆ, ਇੱਕ ਦਿਨ ਦਾ।
ਕਿਉਂ ਵੀਹ ਤਰੀਕ ਤੱਕ ਦੇਣ ਮੈਂ ਲੈ ਦੱਸ ਮੈਂ ਨਹੀਂ
ਨਾ ਨਾ, ਉਹ ਮੈਨੂੰ ਮੈਨੂੰ ਭੁਲੇਖਾ ਲੱਗ ਗਿਆ ਇੱਕ ਦਿਨ ਦਾ, ਇੱਕ ਦਿਨ।
ਨਾ ਬਈ ਹੁਣ ਨਾ ਨਾ ਨਾ,
ਨਾ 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 ਨਾ,
ਨਾ ਨਾ ਨਾ, ਵੀਹ ਤਰੀਕ ਤੱਕ ਦੇਣ ਮੇਰੇ
ਦੇਖੋ
ਇੱਕ ਦਿਨ ਦਾ ਭੁਲੇਖਾ ਪਿਆ।
ਨਾ ਮਾਂ ਵੀਹ ਤਰੀਕ
ਲੈ ਜੇ ਉਹ-
ਇੱਕ ਦਿਨ ਦਾ, ਚੱਲ ਇਹ ਮੇਰੀ ਗੱਲ ਸੁਣ, ਇੱਕ ਦਿਨ ਦਾ ਭੁਲੇਖਾ ਪੈ ਗਿਆ ਤੈਨੂੰ,
ਹਾਂ, ਮੈਨੂੰ ਐ ਲੱਗਿਆ ਕਿਤੇ ਅੱਜ ਅਠਾਰਾਂ ਤਰੀਕ ਹੈ।
ਕਿਉਂ ਮੈਂ ਬਈ ਨਾ
ਚੱਲ ਉਧਰੋਂ ਇੱਕ ਦਿਨ ਕੱਟ ਦਿੰਨੇ ਆ।
ਕਿਧਰੋਂ?
ਕਿਉਂ
ਉਧਰੋਂ ਤੂੰ ਛੱਬੀ ਤਰੀਕ ਤੱਕ ਕਹਿਣਾ ਹੈ, ਬਸ ਆਪਾਂ ਪੱਚੀ ਕਰ ਦਿੰਨੇ ਆ।
ਉਧਰੋਂ। ਹਾਂ ਹਾਂ, ਉਧਰੋਂ ਪੱਚੀ ਕਰ ਲਓ,
ਨਾ ਨਾ, ਵੀਹ ਤਰੀਕ ਮੇਰੀ ਨਾ
ਹੈਂ,
ਇਧਰੋਂ ਇਧਰੋਂ ਉਹ ਕਰ ਲਓ, ਇਧਰੋਂ
ਨਾ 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 ਨਾ, ਵੀਹ
ਕੀ ਕਰ
ਉੱਨੀ ਕਰ ਲਓ।
ਤਰੀਕ, ਵੀਹ ਤਰੀਕ ਮੇਰੀ ਨਾ ਨਾ
ਉੱਨੀ ਕਰ ਲੋ।
ਹਾਂ,
ਨਾ, ਮੈਂ ਨਹੀਂ ਬਈ, ਮੈਂ
ਨਾ ਬਈ ਹੁਣ ਤੂੰ ਤਾਂ ਫਿਰ ਮੁੱਕਰੇ, ਤੂੰ
ਨਾ ਨਾ,
ਚੱਲਿਆ।
ਸ਼ਰੇਆਮ ਮੁੱਕਰ ਗਿਆ।
ਅਹ, ਕੀ ਹੋ ਗਿਆ?
ਰੁੱਸ ਗਈ, ਰੁੱਸ ਗਈ।
ਆ ਜਾ ਵੀ
ਨਾ ਨਾ, ਤੇ ਮੈਂ ਮਾਈ ਦੀ ਨਿਗਾਹ ਰੱਖਣੀ ਹੈ, ਠੀਕ ਹੈ
ਵੇਖ,
ਹੂੰ,
ਹੁਣ ਨਾ।
ਇਹਨੇ ਜਦੋਂ ਸੁਣਾ ਉਹਦੀ ਸੁਣਾ ਹੈ।
ਹਾਂ ਜੀ, ਬਸ ਵੀਹ ਤਰੀਕ ਤੱਕ ਦੇਣ ਮੇਰੇ ਨੇ।
ਹਾਂ, ਤੇ ਮੈਨੂੰ ਭੁਲੇਖਾ ਲੱਗ ਗਿਆ, ਮੈਨੂੰ ਇੱਕ ਦਿਨ ਦਾ ਭੁਲੇਖਾ ਲੱਗ ਗਿਆ।
ਜਾਂ ਤਾਂ ਬਈ ਆਪਦੀ ਨਾ ਮੇਰੀ,
ਮੈਂ
ਜਾਂ ਤਾਂ ਬਈ ਆਪਦੀ ਨਾ ਪੱਕੀ ਗੱਲ ਕਰੋ।
ਮੈਂ ਪੱਕੀ ਗੱਲ ਹੈ, ਪੱਕੀ।
ਗੱਲ ਯਾਰ ਪੱਕੀ ਸੀ, ਬਸ ਮੈਨੂੰ ਥੋੜਾ ਭੁਲੇਖਾ ਲੱਗ ਗਿਆ ਇੱਕ ਦਿਨ ਦਾ, ਮੈਨੂੰ ਲੱਗਿਆ ਕਿ ਅੱਜ ਅਠਾਰਾਂ ਤਰੀਕ ਹੈ।
ਨਾ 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 ਨਾ, ਵੀਹ ਤਰੀਕ ਤੱਕ ਮੇਰੇ ਤੱਕ ਦੇਣ ਮੇਰੇ ਨੇ, ਰਾਤ ਦੇ ਬਾਰਾਂ ਵਜੇ ਤੱਕ।
ਹਾਂ ਹਾਂ, ਚਲੋ ਕੋਈ ਨਹੀਂ, ਪਰਮਾਤਮਾ ਤੇ ਹੁਣ ਭਰੋਸਾ ਰੱਖਦੇ ਆ। ਪਰ ਮੇਰੇ ਨਾਲ ਧੱਕਾ ਹੋਇਆ ਦੋਸਤੋ।
ਹੁਣ ਇਹ ਦੱਸ ਵੀ ਮੁੱਕਰਦਾ ਤਾਂ ਨਹੀਂ ਤੂੰ?
ਨਾ ਮੁੱਕਰ ਮੁੱਕਰੇ ਤੁਸੀਂ ਹੋ ਯਾਰ।
ਇਹਦਾ ਮੁੱਕਰੂਗਾ।
ਹੁਣ ਮੈਂ ਤੁਹਾਨੂੰ ਆਖਿਆ ਵੀ ਹੁਣ ਇੱਕ ਵਾਰੀ ਤਾਂ ਮਾਫੀ ਸਾਰੇ ਦਿੰਦੇ ਨੇ, ਹੁਣ ਇਹ ਮਾਫੀ ਦਿਓ ਮੈਨੂੰ ਇੱਕ ਵਾਰੀ।
ਨਾ ਨਾ
ਨਾ ਕੋਈ ਮਾਫੀ ਨਹੀਂ।
ਆ ਨਾ ਮਾਫੀ ਚਾਹੀਦੀ ਮੈਨੂੰ।
ਨਾ ਫਿਰ ਤੁਸੀਂ ਸ਼ਰਤ ਨਾ ਲਾਉਂਦੇ ਪਹਿਲੇ।
ਨਾ, ਪਹਿਲਾਂ
ਸ਼ਰਤ
ਹਾਂ, ਚਲੇ
ਕਹਿ ਦੇਣਾ ਤੂੰ ਤੂੰ
ਸ਼ਰਤ ਕਿੰਨੇ ਸ਼ੁਰੂ
ਕਰ, ਚਲੇ ਕਰ।
ਪਹਿਲਾਂ ਕਹਿ ਦੇ।
ਕਰਿਆ, ਕੰਮ ਕਿੰਨੇ ਸ਼ੁਰੂ ਕਰਿਆ, ਇਹ ਦੱਸੋ ਪਹਿਲਾਂ ਤਾਂ ਸ਼ਰਤ ਵਾਲਾ
ਹਾਂ, ਚਲੇ ਕਰੋ ਫਿਰ, ਸ਼ਰਤ ਘਟਾ ਲਓ ਯਾਰ,
ਨਾ
ਕਿਵੇਂ?
ਜ਼ਿਆਦਾ ਲੱਗੀ ਪੰਜ ਹਜ਼ਾਰ ਦੀ। ਐ ਕਰੋ, ਪੰਜ ਪੰਜ ਸੌ ਦੀ ਸ਼ਰਤ ਯਾਰ,
ਉਹਦਾ ਤੇਰੇ ਘਰ ਜੇ ਵੀਹ ਤਰੀਕ ਨੂੰ ਨਹੀਂ
ਚੱਲ ਐ ਕਰ, ਥੋੜੀ ਜਿਹੀ ਘੱਟ ਸ਼ਰਤ ਲਾ ਲੋ।
ਜਾਂ ਜਾਂ ਸ਼ਰਤ ਘਟਾ ਲਓ।
ਗੱਲ ਸਾਰੀ ਗੱਲ ਸੁਣ।
ਹਾਂ, ਐ ਕਰੋ, ਜਾਂ ਤੇ ਪੰਜ ਪੰਜ ਸੌ ਦੀ ਸ਼ਰਤ ਲਾ ਲਓ, ਪੰਜ ਹਜ਼ਾਰ ਦੀ ਨਹੀਂ ਹੈਗੀ, ਠੀਕ ਹੈ?
ਆਹੋ
ਜਾਂ ਫਿਰ ਮੈਨੂੰ ਇੱਕ ਦਿਨ ਦੇ ਦਿਓ।
ਚੱਲ ਛਾਤੀ ਪੰਜ ਪੰਜ ਸੌ ਦੀ ਲਾ ਲੈਂਦੇ ਆਪਾਂ, ਦਿਨ ਨਹੀਂ ਮੈਂ ਦਿੰਦਾ ਇੱਕ ਦਿਨ।
ਹੈਂ, ਜਾਉ ਪੰਜ ਸੌ।
ਦੋਸਤੋ, ਹੁਣ
ਨਾ
ਦੋਸਤੋ, ਮੇਰੀ ਗੱਲ ਤਾਂ ਸੁਣ, ਪਹਿਲਾਂ ਮੇਰੀ ਗੱਲ ਤਾਂ ਸੁਣ ਲਓ, ਪਹਿਲਾਂ ਮੇਰੀ ਗੱਲ ਤਾਂ ਸੁਣ ਲਓ।
ਜਿੱਦਣ ਇਹ ਮੱਝ ਸੂਪੀ, ਉਦਣ ਮੈਂ ਦੁਬਾਰਾ ਵਲੌਗ ਬਣਾਉਂਗਾ। ਹੂੰ ਹਾਂ,
ਜਿਹੜੇ ਵੀਹ ਤਰੀਕ ਏ, ਉਹਦੇ ਰਾਤ ਦੇ ਬਾਰਾਂ ਵਜੇ ਨੇ, ਜਦੋਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਦਾ ਟਾਈਮ ਮੇਰਾ ਏ।
ਹੂੰ ਹਾਂ,
ਜਦੋਂ ਵੀਹ ਤਰੀਕ ਦੇ ਵੀਹ ਤਰੀਕ ਦੇ ਰਾਤ ਦਾ ਇੱਕ ਵੱਜ ਗਿਆ, ਉਹ ਟਾਈਮ ਇਹਦਾ ਏ ਉਦੋਂ ਬਾਅਦ ਦਾ।
ਹੂੰ ਠੀਕ ਹੈ।
ਜੇ ਵੀਹ ਤਰੀਕ ਨੂੰ ਰਾਤ ਨੂੰ ਇੱਕ ਵਜੇ ਵੀ ਸੂੰਦੀ ਏ, ਤਾਂ ਵੀ ਮੈਂ ਇਹਨੂੰ ਪੰਜ ਸੌ ਰੁਪਏ ਦਊਂ।
ਹੂੰ ਠੀਕ ਹੈ। ਉਹ ਥੱਲੇ ਕੀ ਚੈੱਕ ਕਰਦਾ?
ਮੱਝੇ, ਗੱਲ ਸੁਣ ਲੈ ਮੇਰੀ, ਤੂੰ ਸੁਣਾ ਇੱਕੀ ਤਰੀਕ ਨੂੰ
ਜੇ ਨਾ ਸੂਈ?
ਜਾਂ ਫਿਰ
ਤੈਨੂੰ ਲੇਟੀ ਪਾਉ ਮੈਂ।
ਜੇ ਤੂੰ ਲੱਗੀ ਇਹਦੇ ਮਗਰ, ਤਾਂ ਮੈਂ ਤੈਨੂੰ ਪੱਠੇ ਨਹੀਂ ਪਾਉਣ ਲਾਣ ਤੇ ਘਰ ਲੈਣੀ।
ਪੱਠੇ ਕੋਈ ਨਾ ਤੈਨੂੰ ਮੈਂ ਪਾ ਦਿਆ ਕਰੂੰ, ਪਰ ਤੂੰ ਸੁਣਾ ਇੱਕੀ ਤਰੀਕ ਨੂੰ।
ਮਗਰ ਨਹੀਂ ਲੱਗਣਾ ਕਿਸੇ ਦੇ ਬੱਚੇ।
ਹਾਂ, ਹੁਣ ਦੱਸੋ ਕਿੰਨੇ ਦੀ ਸ਼ਰਤ ਹੈ?
ਪੰਜ ਪੰਜ ਸੌ ਦੀ ਚੱਲਦੀ।
ਪੰਜ ਪੰਜ ਸੌ ਦੀ ਸ਼ਰਤ ਹੈ, ਤਰੀਕ ਉੱਨੀ।
ਲੈ ਆ
ਮੈਂ ਤਾਂ ਕਹਿੰਦਾ
ਹਾਂ, ਨਾ
ਕੀ ਲੈ ਨਾ ਨਾ ਨਾ
ਪੰਜ ਪੰਜ
ਇੱਕ ਦਿਨ ਇੱਕ ਦਿਨ ਨਾਲ ਕੀ ਹੁੰਦਾ ਹੈ?
ਲੈ, ਪੈਸੇ ਵੀ ਘਟਾ ਗਿਆ, ਦਿਨ ਵੀ ਘਟਾ ਗਿਆ ਨਾ।
ਨਾ।
ਵੀਹ ਤਰੀਕ ਮੇਰੀ ਹੈ।
ਹੁਣ ਫਿਰ ਮੈਨੂੰ ਪੰਜ ਸੌ ਦੇ ਵਿੱਚੋਂ ਕਿਹੜਾ ਕੀ ਕੀ ਦਊਗਾ?
ਹੁਣ ਤੈਨੂੰ ਕੁਛ ਨਹੀਂ ਮਿਲਣਾ, ਉਹਦਾ ਕੰਮ ਕਰ।
ਤੈਨੂੰ ਕੀ ਦੇਣਾ? ਤੂੰ ਵਿੱਚ ਕੀ ਲੈ ਲੈ
ਕਿਉਂ, ਮੈਂ ਵਿੱਚ ਤੁਹਾਡੇ,
ਨਹੀਂ, ਪੰਜ ਸੌ ਰੁਪਏ ਬਣਦਾ ਕੀ ਹੈ?
ਲੈ ਜਾਂ ਤਾਂ ਤੂੰ ਇੱਕ ਬੰਦਾ ਚੁਣ ਲੈ, ਤੂੰ
ਮੈਂ ਸਾਂਝਾ ਬੰਦਾ ਯਾਰ।
ਲੈ ਪੰਜ ਸੌ ਲੈ ਕੇ ਤਾਂ ਕੋਈ ਦੁਕਾਨ ਤੇ ਮੂਹਰੇ ਨਹੀਂ ਖੜਦੇ, ਤੂੰ ਕਹਿੰਦਾ ਪੰਜ ਸੌ ਹੀ ਮੈਨੂੰ ਦੋ।
ਇੱਕ ਲੈ। ਹਾਂ, ਨਾਲੇ ਨਾਲੇ ਵੇਖ, ਨਾ- ਇੱਕ ਇੱਕ ਪਾਸਾ ਚੁਣ ਲੈ,
ਹਾਂ, ਇੱਕ ਬਸ
ਚੱਲ ਢਾਈ ਸੌ ਦੇ ਦਿਓ, ਢਾਈ ਸੌ ਦੇ ਦੇ।
ਜਾਂ ਮੈਨੂੰ ਚੁਣ ਲੈ, ਜਾਂ ਮੈਨੂੰ ਚੁਣ ਲੈ, ਜਾਂ ਭਾਬੀ ਨੂੰ ਚੁਣ ਲੈ ਇੱਕ
ਢਾਈ ਸੌ ਦੇ
ਨਾ, ਮੈਂ ਤਾਂ
ਪਾਸੇ।
ਦੂੰਗਾ।
ਹੁਣ ਅੱਜ ਹੋ ਜਾ, ਅੱਜ ਹੋ ਜਾ ਇੱਕ ਪਾਸੇ।
ਹੂੰ
ਐ ਨਹੀਂ ਨਾ ਵੀ ਜਿਹੜਾ ਜਿੱਤ ਗਿਆ ਉਸ ਤੋਂ ਮੈਂ ਲਊਂਗਾ।
ਹਾਂ,
ਨਾ, ਜਾਂ ਤੇ ਮੇਰੇ ਵੱਲ ਹੋ ਜਾ ਜਾਂ ਭਾਬੀ ਵੱਲ ਹੋ ਜਾ।
ਨਹੀਂ, ਫਿਰ ਮੈਂ ਤਾਂ ਚੱਲ ਫਿਰ ਮੈਂ ਭਾਈ ਮੇਰੀ ਘਰ ਵਾਲੀ ਵੱਲ ਆ,
ਲੱਗ ਗਿਆ ਥੱਲੇ,
ਉਹਨੂੰ ਪਤਾ ਨਹੀਂ ਸੂ ਪਏਗੀ।
ਲੱਗ ਗਿਆ ਥੱਲੇ।
ਕਿਉਂਕਿ ਮੈਨੂੰ ਵੀ ਮੱਝ ਦੀ ਕੰਡੀਸ਼ਨ ਦੇਖ ਕੇ ਲੱਗਦਾ ਹੈ ਵੀ ਇਹ ਇੱਕ ਅੱਧਾ ਦਿਨ ਹੀ ਲਊਗੀ। ਵੀਹ ਤਰੀਕ ਤਾਂ ਸੂਪ ਹੋਊਗੀ ਯਾਰ, ਵੀਹ ਤਰੀਕ ਤੱਕ ਤਾਂ ਮੈਨੂੰ ਪੱਕਾ ਪਤਾ ਹੈ।
ਵੀਹ ਤਰੀਕ ਯਾਰ ਲਾਸਟ ਹੈ, ਵੀਹ ਤਰੀਕ।
ਕੋਈ ਗੱਲ ਨਹੀਂ, ਮੇਰੇ ਮੈਨੂੰ ਮੇਰੇ ਪਰਮੇਸ਼ਵਰ ਤੇ ਯਕੀਨ ਹੈ, ਮੱਝ ਹੁਣ ਸੂਗੀ ਇੱਕੀ ਤਰੀਕ ਨੂੰ।
ਹੁਣ ਹਾਰਦਾ ਏ।
ਲਓ ਜੀ ਦੋਸਤੋ, ਹੁਣ ਇਹਨਾਂ ਦੇ ਵਿੱਚ ਤਾਂ ਲੱਗ ਗਈ ਸ਼ਰਤ।
ਮੱਝ ਨੂੰ ਅੱਠ ਦਿਨ ਹੋ ਗਏ
ਹਾਂ।
ਹੁਣ ਆਪਾਂ ਜਿੱਦਣ ਇਹ ਮੱਝ ਸੂਪੀ, ਉਦਣ ਦੁਬਾਰਾ ਬਲੌਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਕਿਹੜਾ ਜਿੱਤਿਆ, ਕਿਹੜਾ ਹਾਰਿਆ। ਤੁਸੀਂ ਵੀ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਵੀ ਇਹ ਮੱਝ ਕਦੋਂ ਸੂਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਮੱਝ ਨੂੰ ਅੱਠ ਦਿਨ ਹੋ ਗਏ ਨੇ ਨਾਲੇ ਕਰਦੀ ਨੂੰ, ਤੇ ਤੁਸੀਂ ਆਪੇ ਵੇਖ ਲਓ ਵੀ ਇਹ ਕਿੱਦਾਂ ਸੂਗੀ ਹੁਣ।